ਪਹਿਲਾਂ ਇੱਕ ਇੰਟਰਵਿਊ 'ਚ ਵੀ ਤੁਸੀਂ ਪੁੱਠਾ ਸਿੱਧਾ ਬੋਲਿਆ ਉਹਨਾਂ ਬਾਰੇ, ਮੈਂ ਸੁਣ ਰਿਹਾ ਸੀ।
ਨਹੀਂ, ਉਹ ਕਾਰਨ ਕੀ ਹੈ? ਜਦ ਹੁਣ ਕਾਰਜ ਜੇ ਕਿਸੇ ਨੇ ਮਰਦ ਵਾਲੀ ਗੱਲ ਕਰੇ, ਹੌਸਲਾ ਰੱਖਿਆ, ਫਿਰ ਡਰਾਮਾ ਕਰਕੇ ਰੋਣ ਦਾ ਕੀ ਮਤਲਬ ਸੀਗਾ?
ਤੇ ਫਿਰ ਸਾਹਮਣੇ ਵੀ ਲੈ ਕੇ ਆਇਆ, ਉਹ ਕਿਹੜਾ ਭੱਜ ਗਿਆ, ਡਰ ਤਾਂ ਨਹੀਂ ਗਿਆ ਕਿਸੇ ਤੋਂ?
ਭੱਜ ਗਏ ਗੱਲ ਥੋੜੀ ਆ ਇਹ। ਆ ਤਾਂ ਹੁਣ ਕਿਸੇ ਨੂੰ ਕਿਆ ਪਤਾ ਪੈਸੇ ਦੇ ਕੇ ਲੈ ਕੇ ਆਇਆ ਹੋਵੇ।
ਖੜਾ ਹੈ ਅਗਲਾ, ਪ੍ਰੂਵ ਕਰ ਦਿਓ ਤੁਸੀਂ।
ਖੜਾ ਜ਼ਰੂਰੀ ਥੋੜੀ ਇਹ ਪ੍ਰੂਫ ਬਾਅਦ ਦੀ ਗੱਲ ਆ।
ਨਹੀਂ, ਬਾਬਾ ਲੱਖਾ ਸਿੰਘ ਬਾਰੇ ਕਹਿ ਰਹੇ ਹੋ ਕਿਹੜਾ ਪ੍ਰੂਫ ਹੋ ਗਈ, ਤੇ ਫਿਰ ਅੰਮ੍ਰਿਤਪਾਲ ਬਾਰੇ ਇਹ ਗੱਲ ਕਹਿਣੀ ਕਿੰਨੀ ਸੌਖੀ ਹੈ, ਪੈਸੇ ਲੈ ਕੇ ਆਓ, ਕਿਹੜਾ ਪ੍ਰੂਫ ਹੋ ਗਈ?
ਅਜੇ ਤਾਂ ਦੋਨੇ ਗੁਨਾਹਗਾਰ ਮੰਨ ਲਓ ਤੁਸੀਂ।
ਕਿਉਂ ਮੰਨਾਂ? ਮੈਂ ਤਾਂ ਨਹੀਂ ਅੰਮ੍ਰਿਤਪਾਲ ਮਹਿਰੋਂ ਨੂੰ ਗੁਨਾਹਗਾਰ ਮੰਨਦਾ।
ਕਿਉਂ ਕਿਉਂ ਅਜੇ ਕਿਹੜੇ ਪ੍ਰੂਫ ਹੋ ਗਿਆ?
ਕਿਵੇਂ ਮੰਨ ਲਾਂ ਮੈਂ?
ਅਜੇ ਕਿਹੜੇ ਕੋਈ ਪ੍ਰੂਫ ਹੋ ਗਿਆ?
ਤੇ ਉਹਦੇ ਖਿਲਾਫ ਕਿਹੜਾ ਕੁਝ ਪ੍ਰੂਵ ਹੋ ਗਿਆ ਅੰਮ੍ਰਿਤਪਾਲ ਦੇ? ਜਿਹੜਾ ਤੁਸੀਂ ਇਹ ਕਹਿ ਦਿੰਦੇ ਹੋ ਪੈਸੇ ਲੈ ਲਏ, ਉਹਦੇ ਖਿਲਾਫ ਕਿਵੇਂ ਪ੍ਰੂਵ ਹੋ ਗਿਆ? ਤੁਸੀਂ ਧਿਰ ਕਿਉਂ ਬਣੇ? ਮੇਰਾ ਤਾਂ ਇਹ ਸਵਾਲ ਹੈ। ਤੁਸੀਂ ਅੰਮ੍ਰਿਤਪਾਲ ਦੇ ਖਿਲਾਫ ਹੋ, ਜਿਨ੍ਹਾਂ ਤੇ ਦੋਸ਼ ਲੱਗੇ ਉਹਨਾਂ ਦੇ ਹੱਕ 'ਚੋਂ, ਤੁਸੀਂ ਧਿਰ ਕਿਉਂ ਬਣੇ?
ਮੈਂ ਤਾਂ ਇੱਕੇ ਚੀਜ਼ ਨੂੰ ਲੈ ਕੇ ਚੱਲਿਆ। ਮੇਰਾ ਤਾਂ ਇੱਕੇ ਮੰਨਣਾ ਹੈ ਕਿ ਜਿਹੜਾ ਬੰਦਾ ਗੁਨਾਹ ਕਰਦਾ ਉਹ ਜੇਲ੍ਹ ਚਲੇ ਗਿਆ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਤੁਹਾਡਾ ਕੀ?
ਕੋਈ ਵੀ ਬੰਦਾ ਗੁਨਾਹ ਕਰਦਾ, ਲੇਕਿਨ ਉਹਨੂੰ